ਜੈ ਹਿੰਦ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸਰਹੰਦ ਨਹਿਰ ਦੇ ਕਿਨਾਰੇ ਤੇ ਖੜ੍ਹੇ ਹਾਂ। ਸ਼ਾਇਦ ਡੇਢ ਦੋ ਕੁ ਮਹੀਨੇ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਪੁਲ ਨੂੰ ਲੈ ਕੇ, ਜਿਹੜਾ ਸਰਹੰਦ ਨਹਿਰ ਦਾ ਜਿਹੜਾ ਪੁਲ ਹੈ, ਜਿਹੜਾ ਕਿ ਕਾਂਗਰਸ ਸਰਕਾਰ ਦੇ ਵੇਲੇ ਤੋਂ ਚਾਲੂ ਹੋਇਆ ਸੀਗਾ, ਲੇਕਿਨ ਅੱਜ ਤੱਕ ਇਹ ਪੁਲ ਕੰਪਲੀਟ ਮੁਕੰਮਲ ਨਹੀਂ ਹੋਇਆ। ਸ਼ਾਇਦ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀਗਾ ਕਿ ਇਹ ਪੁਲ ਛੇਤੀ ਹੀ ਜਿਹੜਾ ਰੱਖਿਆ ਜਾਏਗਾ, ਲੇਕਿਨ ਹਾਲੇ ਤੱਕ ਜਿਉਂ ਦਾ ਤਿਉਂ ਲੱਗ ਰਿਹਾ ਹੈ। ਜਿੱਥੇ ਜਿਹੜੀ ਵੀਡੀਓ ਪਹਿਲਾਂ ਦੇ ਵੀਡੀਓ ਦੇ ਵਿੱਚ ਅਸੀਂ ਦਿਖਾਇਆ ਸੀਗਾ, ਸੇਮ ਉਹੀ ਜਿਹੜੀ ਇਸ ਵੇਲੇ ਸਥਿਤੀ ਹਾਲੇ ਤੱਕ ਵੀ ਇਸ ਦੀ ਹੈਗੀ ਹੈ, ਕਿਉਂਕਿ ਜਿਹੜਾ ਕੰਮ ਕਰਨ ਵਿੱਚ ਮੈਨੂੰ ਲੱਗਦਾ ਮੁਸ਼ਕਲ ਆ ਰਹੀ ਹੋਣੀ ਇਹਨਾਂ ਨੂੰ, ਕਿਉਂਕਿ ਸਾਡੇ ਜਿਹੜਾ ਪੁਲ ਪਹਿਲਾਂ ਢਾਹ ਦਿੱਤਾ ਗਿਆ ਸੀਗਾ। ਕਰਮਚਾਰੀ ਭਾਵੇਂ ਬਿਲਕੁਲ ਕੰਮ ਕਰ ਰਹੇ ਹੈ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ। ਕੰਮ ਜਿਹੜਾ ਦਿਨ ਰਾਤ ਕੀਤਾ ਜਾ ਰਿਹਾ, ਪਰ ਲੇਕਿਨ ਜਿਹੜੀ ਹਾਲੇ ਤੱਕ ਲੋਕ ਜਿਹੜੇ ਕਿ ਇੰਤਜ਼ਾਰ ਕਰ ਰਹੇ ਨੇ ਇਸ ਦਾ ਵੀ ਕਦੋਂ ਪੁਲ ਇਹ ਜਿਹੜਾ ਇਹਦੇ ਤੇ ਰੱਖਿਆ ਜਾਊਗਾ ਨਹਿਰ ਦੇ ਉੱਤੇ, ਸਰਹੰਦ ਨਹਿਰ ਦੇ ਉੱਤੇ, ਕਦੋਂ ਲੋਕਾਂ ਨੂੰ ਜਿਹੜਾ ਇਸ ਪੁਲ ਦਾ ਜਿਹੜਾ ਆਨੰਦ ਮਿਲੇਗਾ। ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਵਿੱਚ ਜਦੋਂ ਆਉਂਦੇ ਹੈ ਤਾਂ ਇਸ ਪੁਲ ਦੇ ਨਾ ਹੋਣ ਕਾਰਨ ਕਾਫੀ ਮੁਸ਼ਕਲਾਂ ਦੇ ਵਿੱਚ ਦਿਖਾਈ ਦਿੰਦੇ ਨੇ, ਕਿਉਂਕਿ ਇਹ ਜਲੰਧਰ ਤੋਂ ਚੰਡੀਗੜ੍ਹ ਮਾਰਗ ਵੀ ਇਸ ਦੇ ਉੱਤੇ ਜਾਇਆ ਜਾਂਦਾ ਸੀਗਾ, ਇੱਧਰ ਨੂਰਪੁਰ ਬੇਦੀ ਨੂੰ, ਨੰਗਲ ਨੂੰ ਵੀ ਜਾਇਆ ਜਾਂਦਾ ਸੀਗਾ, ਗੜ੍ਹਸ਼ੰਕਰ ਵੀ ਜਾਇਆ ਜਾਂਦਾ ਸੀਗਾ। ਸਫਰੇ ਸ਼ਹਾਦਤ ਜਿਹੜਾ ਰੋਡ ਹੈ, ਇਹ ਵੀ ਇਸ ਤਰ੍ਹਾਂ ਇੱਧਰਲੇ ਪਾਸੇ ਜਾਂਦਾ ਹੈਗਾ। ਤੇ ਹੁਣ ਜਿਹੜੇ ਪੰਦਰਵਾੜਾ ਜਿਹੜਾ ਸ਼ੁਰੂ ਹੋਵੇਗਾ, ਸਭਾ ਸ਼ੁਰੂ ਹੋਵੇਗੀ, ਜਿਹਦਾ ਜਿਹੜਾ 4 ਦਿਨਾਂ ਦਾ ਗੁਰਮਤਿ ਸਮਾਗਮ ਜਿਹੜਾ ਕੁੰਮਾ ਮਾਸਕੀ ਗੁਰਦੁਆਰੇ ਜਿਹੜਾ ਕੀਤਾ ਜਾਊਗਾ।
ਕਰਕੇ ਲਾਇਓ, ਬੜੀ ਪਰੇਸ਼ਾਨੀ ਹੈ ਜੀ।
ਤੇ ਬਿਲਕੁਲ ਲੋਕ ਸਾਰੇ ਕਾਫੀ ਪਰੇਸ਼ਾਨ ਹੈ ਇਸ ਪੁਲ ਨੂੰ ਲੈ ਕੇ। ਪਤਾ ਨਹੀਂ ਕਿਉਂ ਇਸ ਪੁਲ ਦਾ ਜਿਹੜਾ ਕੰਮ ਇੰਨਾ ਧੀਮੀ ਗਤੀ ਦੇ ਨਾਲ ਕੀਤਾ ਜਾ ਰਿਹਾ, ਇਸ ਦਾ ਜਿਹੜਾ ਕੋਈ ਹਾਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗ ਸਕਿਆ, ਕਿਉਂਕਿ ਸਰਕਾਰਾਂ ਨੂੰ ਚਾਹੀਦਾ ਇਸ ਪੁਲ ਨੂੰ ਸਭ ਤੋਂ ਤੇਜ਼ ਰਫ਼ਤਾਰ ਦੇ ਨਾਲ ਬਣਾਇਆ ਜਾਵੇ। ਤੇ ਲੋਕ ਚਾਹੁੰਦੇ ਨੇ ਕਿ ਜਦੋਂ ਹੁਣ ਵੀ ਅਸੀਂ ਦੇਖਿਆ ਕੁਝ ਲੜਕੇ ਲੰਘ ਕੇ ਗਏ ਹੈ, ਉਹਨਾਂ ਨੇ ਵੀ ਇੱਕੋ ਗੱਲ ਕਹੀ ਹੈ ਵੀ ਇਸ ਪੁਲ ਦੀ ਕਰਕੇ ਉਹ ਕਾਫੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਤੇ ਲੇਕਿਨ ਅੱਜ 15 ਦਸੰਬਰ ਦਾ ਦਿਹਾੜਾ ਹੈ ਤੇ ਇਹ ਪੁਲ ਕਦੋਂ ਤਿਆਰ ਹੋ ਕੇ ਤੁਹਾਨੂੰ ਅਰਪਣ ਹੁੰਦਾ ਹੈ, ਇਹਦੇ ਬਾਰੇ ਮੈਨੂੰ ਵੀ ਕਹਿਣਾ ਮੁਸ਼ਕਿਲ ਹੈ, ਕਿਉਂਕਿ ਜਿਹੜੀ ਪਹਿਲੇ ਹੀ ਡੇਢ ਮਹੀਨਾ ਪਹਿਲਾਂ ਵੀਡੀਓ ਜਿਹੜੀ ਪਾਈ ਸੀ ਆਪਾਂ, ਉਸ ਵੇਲੇ ਵੀ ਇਹ ਕੰਮ ਉੱਥੇ ਹੀ ਸੀਗਾ ਤੇ ਲੇਕਿਨ ਹਜੇ ਤੱਕ ਇਸ ਦਾ ਜਿਹੜਾ ਅੱਗੇ ਕਿੰਨਾ ਸਮਾਂ ਲੱਗੇਗਾ, ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਿਲ ਹੈ।